ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੀ ਵੀਡੀਓ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਬਿਲਕੁਲ ਠੀਕ ਹਾਂ। ਟਾਈਮ ਸੀ ਮਾਰਨਿੰਗ ਦਾ ਤੇ ਮੈਂ ਲੱਗੀ ਸੀ ਡਸਟਿੰਗ ਕਰਨ, ਪਰ ਇਸ ਤੋਂ ਪਹਿਲਾਂ ਕਿਚਨ ਦੀ ਕੁਕਿੰਗ ਦਾ ਕੰਮ ਕਰ ਹਟੀ ਸੀ, ਪਰ ਖਾਣਾ ਖਾਣਾ ਸੀ, ਕਿਚਨ ਸਾਫ਼ ਕਰਨੀ ਸੀ। ਸਬਜ਼ੀ ਵਗੈਰਾ ਬਣਾਤੀ ਸੀ, ਆਟਾ ਗੁੰਨ ਲਿਆ ਸੀ, ਓਨਾ ਕੁ ਕੰਮ ਕਿਚਨ ਦਾ ਹੋ ਗਿਆ ਸੀ ਨਾ। ਉਸ ਤੋਂ ਬਾਅਦ ਅੱਜ ਮੈਨੂੰ ਲੱਗਿਆ ਵੀ ਡਸਟਿੰਗ ਦੀ ਲੋੜ ਆ ਔਰ ਟਾਈਮ ਵੀ ਹੈਗਾ, ਮੈਂ ਕਰ ਵੀ ਸਕਦੀ ਹਾਂ, ਅਤੇ ਮੈਂ ਲੱਗ ਗਈ ਸੀ ਡਸਟਿੰਗ ਵੱਲ। ਕੱਪੜੇ ਵੀ ਅੱਜ ਮੈਂ ਸਵੇਰੇ ਮੋਰਨਿੰਗ ਵਿੱਚ ਧੋ ਕੇ ਪਾਤੇ ਸੀਗੇ। ਉਹ ਮੈਂ ਇੱਕ ਦਿਨ ਪਹਿਲਾਂ ਰਾਤ ਨੂੰ ਮਸ਼ੀਨ 'ਚ ਲੋਡ ਕਰਤੇ ਸੀ, ਟਾਈਮਰ ਲਗਾਤਾ ਸੀ, ਧੋਤੇ ਗਏ, ਬਸ ਸਵੇਰੇ ਕੱਢ ਕੇ ਮਸ਼ੀਨ 'ਚ ਸੁੱਕਣੇ ਹੀ ਪਾਣੇ ਸੀ। ਉਹ ਕੰਮ ਚਲੋ ਫਿਰ ਇੰਨਾ ਜ਼ਿਆਦਾ ਟਾਈਮ ਨਹੀਂ ਲੈਂਦਾ ਵੀ ਜਦੋਂ ਕੱਪੜੇ ਧੋਤੇ ਪਏ ਨੇ ਆਪਾਂ ਕੱਢ ਕੇ ਸੁੱਕਣੇ ਪਾਉਣੇ ਨੇ, ਉਹ ਇੰਨਾ ਕੰਮ ਆਸਾਨ ਹੋ ਜਾਂਦਾ ਫਿਰ ਮਸ਼ੀਨ ਨਾਲ। ਅਤੇ ਹੁਣ ਮੈਂ ਲੱਗ ਗਈ ਸੀ ਡਸਟਿੰਗ ਕਰਨ। ਡਸਟਿੰਗ ਕਈ ਦਿਨ ਹੋ ਗਏ ਕਰੀ ਨਹੀਂ ਸੀ ਅਤੇ ਸਖਤ ਲੋੜ ਸੀ ਅੱਜ ਡਸਟਿੰਗ ਦੀ। ਦੇਖ ਕੇ ਨਾ ਕਚੀਚੀ ਆਉਂਦੀ ਸੀ ਵੀ ਆਹ ਘਰ ਆ ਕੋਈ, ਇੰਨੀ ਇੰਨੀ ਮਿੱਟੀ ਚੜ੍ਹ ਜਾਂਦੀ, ਇੰਨੀ ਹਨੇਰੀ ਆ ਰਹੀ ਇਸ ਵਾਰ ਤਾਂ ਪਤਾ ਨਹੀਂ, ਹਰ ਰੋਜ਼ ਹਨੇਰੀ ਦਾ ਬੁੱਲਾ ਸ਼ਾਮ ਜਿਹੇ ਨੂੰ ਆ ਹੀ ਜਾਂਦਾ। ਰੋਜ਼ ਸ਼ਾਮ ਨੂੰ ਹਨੇਰੀ ਵਾਲਾ ਮੌਸਮ ਹੋ ਜਾਂਦਾ, ਪਤਾ ਨਹੀਂ ਕਿੱਥੋਂ ਦੀ ਕਿੱਥੋਂ ਇੰਨੀ ਡਸਟ, ਇੰਨੀ ਹਨੇਰੀ ਆਉਂਦੀ ਹੈ। ਔਰ ਜਦੋਂ ਆਪਾਂ ਕਈ ਦਿਨਾਂ ਤੋਂ ਡਸਟਿੰਗ ਕਰੀਏ ਨਾ, ਗੈਪ ਪੈ ਜੇ, ਫਿਰ ਉਦੋਂ ਡਸਟਿੰਗ 'ਤੇ ਥੋੜ੍ਹਾ ਟਾਈਮ ਜ਼ਿਆਦਾ ਲੱਗਦਾ, ਅੱਛੀ ਤਰ੍ਹਾਂ ਕਰਨੀ ਪੈਂਦੀ, ਇੱਕ ਮਿੱਟੀ ਹੈ ਹੀ ਜ਼ਿਆਦਾ ਹੁੰਦੀ ਹੈਗੀ। ਅਤੇ ਮੈਨੂੰ ਵੀ ਅੱਜ ਥੋੜ੍ਹਾ ਜਿਹਾ ਟਾਈਮ ਵੱਧ ਲੱਗਿਆ ਡਸਟਿੰਗ 'ਤੇ। ਜਿਵੇਂ ਡੋਰ ਨਾ, ਡੋਰ ਦੇ ਡਿਜ਼ਾਇਨਿੰਗ ਦੇ ਵਿੱਚ ਵੀ ਮਿੱਟੀ ਥੋੜ੍ਹਾ ਜਿਹਾ ਟਾਈਮ ਲਗਾ ਕੇ ਕੱਢਣੀ ਪੈਂਦੀ, ਆਏਂ ਨਹੀਂ ਵੀ ਇੱਕ ਵਾਰ ਕੱਪੜਾ ਮਾਰ ਲਓ ਤਾਂ ਨਿਕਲ ਗਈ। ਥੋੜ੍ਹੀ ਥੋੜ੍ਹੀ ਮਿਹਨਤ ਜ਼ਿਆਦਾ ਕਰਨੀ ਪੈਂਦੀ ਆ। ਨੋਰਮਲ ਜੇ ਆਪਾਂ ਰੋਜ਼ ਡਸਟਿੰਗ ਕਰੀਏ ਤਾਂ ਉਨੀ ਨਹੀਂ ਕਰਨੀ ਪੈਂਦੀ, ਇੱਕ ਮਿੱਟੀ ਹੈ ਹੀ ਜ਼ਿਆਦਾ ਆਉਂਦੀ ਜ਼ਿਆਦਾ ਰੋਜ਼, ਇੰਨੀ ਇੰਨੀ ਹਨੇਰੀ ਸ਼ਾਮ ਨੂੰ ਆ ਜਾਂਦੀ, ਮਿੱਟੀ ਹੀ ਮਿੱਟੀ ਕਰ ਦਿੰਦੇ। ਹੈਲਪਰ ਵੀ ਸਵੇਰੇ ਆ ਕੇ ਕਹੂਗੀ ਕਹੂਗੀ ਕਿ ਮਿੱਟੀ ਇੰਨੀ ਮਿੱਟੀ ਰੇਤਾ ਇਕੱਠਾ ਹੋ ਗਿਆ, ਕਹਿੰਦੇ ਐਂ ਲੱਗੂ ਜਿਵੇਂ ਸਫਾਈ ਨਹੀਂ ਕਰੀ ਹੈਗੀ। ਰੋਜ਼ ਝਾੜੂ ਪੋਚਾ ਹੁੰਦਾ, ਪਰ ਫਿਰ ਵੀ ਬਸ ਐਂ ਲੱਗੂ ਜਿਵੇਂ ਕਰਿਆ ਹੀ ਨਹੀਂ ਹੈਗਾ। ਅਤੇ ਲੌਬੀ ਤੋਂ ਮੈਂ ਸ਼ੁਰੂ ਹੋ ਗਈ ਸੀ। ਲੌਬੀ ਦੀ ਮੇਨ ਹੁੰਦੀ ਡਸਟਿੰਗ। ਰੂਮਸ ਤਾਂ ਚਲੋ ਅਸੀਂ ਇੰਨੇ ਸਾਰੇ ਇੱਕਦਮ ਯੂਸ ਨਹੀਂ ਕਰਦੇ ਹੈਗੇ, ਮੈਂ ਕਦੇ ਕਦਾਈ ਕਦੇ ਕੋਈ ਕਰਤਾ, ਕਦੇ ਕੋਈ ਕਰਤਾ, ਐਂ ਮੈਨੇਜ ਕਰ ਲੈਂਦੀ ਹਾਂ। ਪਰ ਲੌਬੀ 'ਚ ਡਸਟ ਬਹੁਤ ਜ਼ਿਆਦਾ ਆਉਂਦੀ। ਇੱਕ ਸਾਡੇ ਆਦਤ ਨਹੀਂ ਕਿਸੇ ਨੂੰ ਵੀ ਡੋਰ ਬੰਦ ਕਰਨ ਦੀ ਦਿਨੇ, ਹੈ ਨਾ। ਜਿਵੇਂ ਦਿਨੇ ਆਪਾਂ ਸਾਰਾ ਕੰਮ ਆਪਾਂ ਫਿਨਿਸ਼ ਕਰ ਲਿਆ, ਹੈਲਪਰ ਪੋਚਾ ਲਾ ਕੇ ਚਲੀ ਗਈ, ਬੰਦੇ ਵੀ ਆਪਣਾ ਖੇਤ ਬੰਨੇ ਚਲੇ ਗਏ, ਵੀ ਆਪਾਂ ਡੋਰ ਬੰਦ ਕਰ ਲਈ। ਮੰਮੀ ਨੂੰ ਤਾਂ ਸਾਡੇ ਨੂੰ ਜਮੀ ਆਦਤ ਨਹੀਂ ਵੀ ਡੋਰ ਬੰਦ ਕਰਨਾ, ਜੇ ਮੈਂ ਕਰਦਾ ਫੇਰ ਖੋਲ੍ਹ ਦੇਣਗੇ, ਉਹਨਾਂ ਨੂੰ ਸਬਰ ਹੀ ਨਹੀਂ ਆਉਂਦਾ ਹੈਗਾ। ਕਈ ਵਾਰ ਮੈਂ ਇਕੱਲੀ ਹੋਵਾਂ ਘਰੇ ਤਾਂ ਮੈਂ ਡੋਰ ਬੰਦ ਕਰ ਲੈਂਦੀ ਹਾਂ। ਔਰ ਅੱਜ ਕੱਲ੍ਹ ਤਾਂ ਬਸ ਮਿੱਟੀ ਇੰਨੀ ਜ਼ਿਆਦਾ ਆਉਂਦੀ ਆ, ਚਲੋ ਜਿਵੇਂ ਖੁੱਲ੍ਹਾ ਹੈਗਾ ਠੀਕ ਹੈ, it's okay. ਜਦੋਂ ਆਪਾਂ ਸਫਾਈ ਕਰਦੇ ਨਾ ਉਦੋਂ ਫੀਲ ਹੁੰਦਾ ਆਪਾਂ ਨੂੰ ਵੀ ਜੇ ਡੋਰ ਬੰਦ ਹੋਵੇ ਸ਼ਾਇਦ ਇੰਨੀ ਡਸਟ ਨਾ ਆਵੇ। ਡਸਟ ਤਾਂ ਚਲੋ ਬੰਦ 'ਚ ਵੀ ਆਉਂਦੀ ਆ, ਪਰ ਕਿਤੇ ਨਾ ਕਿਤੇ ਮਨ 'ਚ ਹੁੰਦਾ ਵੀ ਇੰਨੀ ਜ਼ਿਆਦਾ ਨਾ ਆਵੇ, ਐਟਲੀਸਟ ਲੌਬੀ ਵਾਲੇ ਡੋਰ 'ਚੋਂ ਸਾਹਮਣੋਂ ਤਾਂ ਇੰਨੀ ਨਾ ਆਵੇ। ਅਤੇ ਆਹ ਵਾਲਾ ਟੇਬਲ ਤਾਂ ਇੰਨਾ ਭਰ ਜਾਂਦਾ ਨਾ ਡਸਟ ਦਾ, ਜੇ ਮੈਥੋਂ ਇੱਕ ਦਿਨ ਵੀ ਡਸਟਿੰਗ ਨਾ ਹੋਵੇ ਇੰਨਾ ਬੁਰਾ ਲੱਗਦਾ, ਉੱਪਰ ਗਲਾਸ ਵਾਲਾ ਅਤੇ ਉੱਪਰ ਮਿੱਟੀ ਪਈ। ਅਤੇ ਫਿਰ ਆ ਗਈ ਸੀ ਸੋਫੇ ਵੱਲ। ਸੋਫੇ ਦੇ ਕੱਪੜੇ ਝਾੜੇ ਅੱਛੀ ਤਰ੍ਹਾਂ। ਇੱਕ ਤਾਂ ਨਾ ਘਰ ਵਿੱਚ ਇਹ ਹੁੰਦਾ ਸਾਰੇ ਜਾਣੇ ਆਪਣਾ ਯੋਗਦਾਨ ਨਹੀਂ ਪਾਉਂਦੇ। ਇੱਕ ਜਿਵੇਂ ਕੋਈ ਸੋਫੇ 'ਤੇ ਕੋਈ ਬੈਠਾ, ਖੜ੍ਹਾ ਹੋਣ ਲੱਗੇ ਥੋੜ੍ਹਾ ਜਿਹਾ ਤੁਸੀਂ ਹੱਥ ਮਾਰ ਦਿਓ ਕੱਪੜੇ 'ਤੇ, ਹੈ ਨਾ, ਕੱਪੜੇ ਦੀ ਸੈਟਿੰਗ ਠੀਕ ਕਰ ਦਿਓ, ਇੰਨੇ ਨਾਲ ਹੀ ਆਪਣੀ ਜਗ੍ਹਾ ਠੀਕ ਬਣੀ ਰਹਿੰਦੀ ਆ। ਕੋਈ ਇੰਨਾ ਕੁ ਵੀ ਕਰਕੇ ਰਾਜੀ ਨਹੀਂ ਹੈਗਾ। ਜੇ ਕੁਰਸੀ 'ਤੇ ਕੋਈ ਬੈਠੂ ਤਾਂ ਕੁਰਸੀ ਇੱਧਰ ਉੱਧਰ ਖਿਸਕਾ ਕੇ ਬੈਠੂ, ਪੱਖਾ ਦੇਖ ਕੇ ਬਿਲਕੁਲ ਮੈਂ ਪੱਖੇ ਥੱਲੇ ਬੈਠਾ, ਪਰ ਜੋ ਖੜ੍ਹਾ ਹੋਣਾ ਫੇਰ ਕੁਰਸੀ ਉੱਥੇ। ਬਸ ਇੰਨੇ ਨਾਲ ਹੀ ਆਪਣੀ ਜਿਹੜੀ ਘਰ ਦੀ ਸੈਟਿੰਗ ਆ, ਘਰ ਦੀ ਔਰਗਨਾਈਜੇਸ਼ਨ ਆ, ਉਹ ਦੇਖਣ ਨੂੰ ਬੁਰੀ ਲੱਗਣ ਲੱਗ ਜਾਂਦੀ। ਥੋੜ੍ਹੇ ਥੋੜ੍ਹੇ ਨਾਲ ਇੰਨੇ ਨਾਲ ਆਪਣਾ ਕੰਮ ਵੱਧ ਜਾਂਦਾ।
ਜੇ ਇੰਨਾ ਇੰਨਾ ਕੰਮ ਆਪਾਂ ਨਾਲ ਦੀ ਨਾਲ ਕਰੀ ਚੱਲੀਏ ਵੀ ਸੋਫੇ ਦਾ ਕੱਪੜਾ ਸੈੱਟ ਕਰ ਦਿਓ, ਚੇਅਰਸ ਨੂੰ ਪ੍ਰੋਪਰ ਪੋਜੀਸ਼ਨ 'ਚ ਰੱਖ ਦਿਓ, ਅਤੇ ਕੋਈ ਗਲਾਸ ਪਾਣੀ ਦਾ ਪਿਆ ਟੇਬਲ 'ਤੇ ਪੀ ਕੇ ਤੁਸੀਂ ਨਾਲ ਦੀ ਨਾਲ ਕਿਚਨ 'ਚ ਰੱਖ ਦਿਓ, ਇੰਨੇ ਨਾਲ ਹੀ ਆਪਣਾ ਲੇਡੀਜ਼ ਦਾ ਕੰਮ ਘੱਟ ਜਾਂਦਾ ਅਤੇ ਆਪਾਂ ਨੂੰ ਹੈਲਪ ਮਿਲ ਜਾਂਦੀ ਆ, ਆਪਣਾ ਕੰਮ ਨਹੀਂ ਵੱਧਦਾ ਹੈਗਾ। ਅਤੇ ਇਹ ਕਰ ਰਹੀ ਸੀ ਮੈਂ ਲੌਬੀ ਦੀ ਡਸਟਿੰਗ, ਟੇਬਲ ਸਾਫ਼ ਕਰਤਾ, ਪਰ ਟੇਬਲ ਦਾ ਨਿਚਲਾ ਫਰੇਮ ਮੈਂ ਆਹ ਵਾਲੇ ਡਸਟਰ ਨਾਲ ਲੱਗ ਗਈ ਹੁਣ ਸਾਫ਼ ਕਰਨ। ਇਹਦੇ ਨਾਲ ਪਤਾ ਕੀ ਜ਼ਿਆਦਾ ਝੁਕਣਾ ਨਹੀਂ ਪੈਂਦਾ ਹੈਗਾ, ਅੱਗੇ ਬਿਲਕੁਲ ਨੀਚੇ ਤੱਕ ਝੁੱਕ ਕੇ ਅਤੇ ਹੁੰਦਾ, ਪਰ ਇਹਦੇ ਨਾਲ cleaning ਈਜ਼ੀ ਹੋ ਜਾਂਦੀ ਆ, ਜ਼ਿਆਦਾ ਨਹੀਂ ਝੁਕਣਾ ਪੈਂਦਾ ਇਹਦੇ ਨਾਲ। ਇਹਦੇ ਨਾਲ ਹੋ ਗਈ ਸਫਾਈ। ਇੰਨੀ ਕੁ ਡਸਟਿੰਗ ਤਾਂ ਰੋਜ਼ ਦੀ ਰੋਜ਼ ਹੀ ਚਾਹੀਦੀ ਆ, ਹਰ ਰੋਜ਼। ਥੋੜ੍ਹਾ ਜਿਹਾ ਜੇ ਕੋਈ ਹੈਲਪ ਕਰਦੇ ਨਾ ਫੈਮਿਲੀ ਵਿੱਚ, ਹੈਲਪ ਮੀਨਸ ਮੈਂ ਸਾਰੇ ਮੈਂਬਰ ਜੋ ਵੀ ਦੇਖੋ ਬੈਠਦੇ ਨੇ, ਉੱਠਦੇ ਨੇ, ਜਿੰਨੇ ਘਰ 'ਚ ਹੈਗੇ, ਜਿਹੜੀ ਜਗ੍ਹਾ 'ਤੇ ਆਪਾਂ ਬਹਿੰਦੇ ਹਾਂ, ਯੂਜ਼ ਕਰਦੇ ਹਾਂ, ਥੋੜ੍ਹਾ ਥੋੜ੍ਹਾ ਹੱਥ ਪੱਲਾ ਮਾਰੀ ਚੱਲੀਏ ਨਾ, ਇੰਨੇ ਨਾਲ ਹੀ ਆਪਣਾ ਘਰ ਦੇਖਣ ਯੋਗ ਜੇ ਰਹਿੰਦਾ, ਖਰਾਬ ਨਹੀਂ ਹੁੰਦਾ। ਔਰ ਮੈਂ ਡਸਟਿੰਗ ਅੱਜ ਕਰ ਹੀ ਰਹੀ, ਮੈਨੂੰ ਮੈਨੂੰ ਲੱਗਦਾ ਦੋ ਦਿਨਾਂ ਤੋਂ, ਤਿੰਨ ਦਿਨਾਂ ਤੋਂ ਰਹੀ ਹਾਂ। ਅਤੇ ਹੁਣ ਆ ਗਈ ਸੀ ਮੈਂ ਡਾਈਨਿੰਗ ਟੇਬਲ 'ਤੇ। ਜਸਟ ਮੈਂ ਇੱਕ ਡਾਈਨਿੰਗ ਟੇਬਲ 'ਤੇ ਕੱਪੜਾ ਮਾਰਿਆ ਸੀਗਾ, ਉਸ ਤੋਂ ਬਾਅਦ ਮਾਰਨ ਤਾਂ ਆਈ ਸਿਰਫ ਟੇਬਲ 'ਤੇ ਕੱਪੜਾ ਵੀ ਇਕੱਲਾ ਟੇਬਲ ਵਾਈਪ ਕਰ ਦਿੰਦੀ, ਪਰ ਫਿਰ ਰਿਹਾ ਨਹੀਂ ਜਾਂਦਾ। ਫਿਰ ਮੈਂ ਕਿਹਾ ਚੇਅਰਸ ਵੀ ਝਾੜ ਹੀ ਦੇਵਾਂ। ਫਿਰ ਮੈਂ ਪ੍ਰੋਪਰ ਚੇਅਰਸ ਵੀ ਝਾੜੀਆਂ, ਚੇਅਰਸ ਡਸਟਿੰਗ ਵੀ ਕਰੀ, ਪਰ ਡਾਈਨਿੰਗ ਟੇਬਲ ਦਾ ਫਰੇਮ ਫਿਰ ਨਹੀਂ ਰਹਿ ਗਿਆ ਸਾਫ਼ ਕਰਨ ਵਾਲਾ। ਫਿਰ ਮੈਂ ਕਿਹਾ ਚਲੋ ਮੈਂ ਤੁਹਾਨੂੰ ਸੋਡੇ ਦੀ ਫੋਟੋ ਦਿਖਾ ਦਾਂ। ਦੋ ਤਿੰਨ ਭੈਣਾਂ ਦੇ ਕਮੈਂਟ ਆਏ ਸੀ ਕਿ ਸੋਡੇ ਦੀ ਪਿਕਚਰ ਦਿਖਾ ਦਿਓ। ਇਹ ਹੈ ਸੋਡਾ ਕੈਚ ਕੰਪਨੀ ਦਾ ਇਹ, ਜਿਵੇਂ ਕੈਚ ਦੇ ਮਸਾਲੇ ਵੀ ਆਉਂਦੇ ਆ ਨਾ, ਕੈਚ ਦਾ ਇਹ। ਇਹ ਕਾਰਬੋਨੇਟਿਡ ਵਾਟਰ ਹੁੰਦਾ, ਯਾਨੀ ਕਿ ਇਹ ਕੋਲਡ ਡਰਿੰਕ ਵਾਂਗੂ, ਇਹਦੇ ਵਿੱਚ ਫਿਜ਼ ਹੁੰਦੀ ਹੈ, ਗੈਸ ਹੁੰਦੀ ਹੈ, ਕੋਲਡ ਡਰਿੰਕ ਵਾਂਗੂ ਹੁੰਦਾ। ਔਰ ਇਹ ਫਲੇਵਰ 'ਚ ਆਉਂਦਾ, ਜਿਵੇਂ ਲਾਈਮ ਫਲੇਵਰ ਹੋ ਗਿਆ, ਪੀਚ ਫਲੇਵਰ ਹੋ ਗਿਆ, ਬਲੈਕ ਕਰੰਟ ਫਲੇਵਰ ਵੀ ਹੈਗਾ, ਉਹ ਬਾਹਰ ਵਾਲੇ ਫਰਿੱਜ ਵਿੱਚ ਪਈ ਸੀ ਬੋਟਲ। ਅਤੇ ਬਹੁਤ ਜ਼ਿਆਦਾ ਟੇਸਟੀ ਹੁੰਦਾ। ਨਿੰਬੂ ਪਾਣੀ ਵਿੱਚ ਅਸੀਂ ਪਾਉਂਦੇ ਹਾਂ, ਡਰਿੰਕ ਤਾਂ ਸਾਡੇ ਘਰੇ ਕੋਈ ਕਰਦਾ ਨਹੀਂ, ਡਰਿੰਕ 'ਚ ਨਹੀਂ ਮੈਨੂੰ ਪਤਾ ਵੀ ਇਹ ਫਲੇਵਰ ਵਾਲੇ ਪੈਂਦੇ ਨਹੀਂ ਪੈਂਦੇ, ਉਹ ਨਹੀਂ ਮੈਨੂੰ ਪਤਾ, ਪਰ ਅਸੀਂ ਨਿੰਬੂ ਪਾਣੀ ਵਾਸਤੇ ਲਿਆਉਂਦੇ ਹੁੰਦੇ ਹਾਂ। ਜੋ ਨਿੰਬੂ ਪਾਣੀ ਬਣਾਉਣਾ, ਅੱਧਾ ਸੋਡਾ ਪਾ ਲਓ, ਅੱਧਾ ਪਾਣੀ ਪਾ ਲਓ, ਅਤੇ ਬਹੁਤ ਜ਼ਿਆਦਾ ਟੇਸਟੀ ਲੱਗਦਾ ਹੈ। ਫਲੇਵਰ ਵਾਲੇ ਤਾਂ ਉਸ ਤੋਂ ਵੀ ਜ਼ਿਆਦਾ ਟੇਸਟੀ ਲੱਗਦੇ ਨੇ। ਆਪਾਂ ਕਿਤੇ ਆਏ ਗਏ ਨੂੰ ਬਣਾ ਕੇ ਦਈਏ, ਸਰਵ ਕਰੀਏ ਨਾ, ਤਾਂ ਅਗਲਾ ਪਛਾਣ ਹੀ ਨਹੀਂ ਸਕਦਾ ਵੀ ਇਹ ਕੀ ਚੀਜ਼ ਹੈ, ਕਨਫਿਊਜ਼ ਹੋ ਜਾਂਦਾ ਵੀ ਇਹ ਨਿੰਬੂ ਪਾਣੀ ਹੈ ਕਿ ਕੋਈ ਬਾਜ਼ਾਰ ਵਾਲੀ ਡਰਿੰਕ ਹੈ। ਔਰ ਟੇਸਟੀ ਵੀ ਲੱਗਦਾ, ਔਰ ਕੋਲਡ ਡਰਿੰਕ ਵਾਂਗੂ ਤੁਹਾਨੂੰ ਨਾਲ ਦੀ ਨਾਲ ਖਾਧਾ ਪੀਤਾ ਹਜ਼ਮ, ਡਕਾਰ ਵੀ ਆ ਜਾਂਦਾ, ਬਹੁਤ ਵਧੀਆ ਫੀਲ ਹੁੰਦਾ। ਔਰ ਆਪਾਂ ਨੂੰ ਬ ਬਾਹਰ ਬਾਜ਼ਾਰ ਵਾਲੀਆਂ ਡਰਿੰਕਸ ਦੀ ਲਾਈਕ ਉਹਦਾ ਵੀ ਨਹੀਂ ਆਪਾਂ ਨੂੰ ਔੜਕ ਆਉਂਦਾ ਵੀ ਕੋਈ ਚੀਜ਼ ਆਪਾਂ ਬਾਹਰੋਂ ਬਾਜ਼ਾਰ 'ਚੋਂ ਪੀਣੀ ਹੈ, ਕਿਉਂਕਿ ਬਾਜ਼ਾਰ ਵਾਲੀਆਂ ਡਰਿੰਕਸ 'ਚ ਕੀ ਹੁੰਦਾ, ਸ਼ੂਗਰ ਹੁੰਦਾ ਇਕੱਲਾ, ਉਹਦੇ ਵਿੱਚ ਕੈਲਰੀਜ਼ ਹੁੰਦੀਆਂ ਨੇ, ਕੁਛ ਨਹੀਂ ਹੁੰਦਾ ਹੈਗਾ। ਅਸੀਂ ਬਿਲਕੁਲ ਨਹੀਂ ਪੀਂਦੇ ਹੈਗੇ ਬਾਜ਼ਾਰ ਵਾਲੀਆਂ ਡਰਿੰਕਸ, ਬਹੁਤ ਰੇਅਰ। ਲਿਆ ਕੇ ਫਰਿੱਜ ਵਿੱਚ ਜ਼ਰੂਰ ਰੱਖਦੇ ਹਾਂ ਵੀ ਕੋਈ ਆ ਕਰ ਜੇ, ਹੈ ਨਾ, ਅਤੇ ਪਰ ਅਸੀਂ ਪੀਂਦੇ ਨਹੀਂ ਹੈਗੇ। ਵੱਧ ਤੋਂ ਵੱਧ ਲਾਹੌਰੀ ਜ਼ੀਰਾ ਪਏ ਨੇ ਫਰਿੱਜ ਵਿੱਚ, ਹਰ ਟਾਈਮ ਹੁੰਦੇ ਨੇ, ਪਰ ਉਹ ਵੀ ਕਦੇ ਬਹੁਤ ਜਦੋਂ ਐਂ ਹੁੰਦਾ ਵੀ ਬਹੁਤ ਦਿਲ ਕਰ ਰਿਹਾ, ਰਿਹਾ ਨਹੀਂ ਜਾਂਦਾ, ਉਦੋਂ ਨਹੀਂ। ਮੋਸਟਲੀ ਨਿੰਬੂ ਪਾਣੀ ਹੀ ਚੱਲਦਾ ਅਤੇ ਕੋਲਡ ਡਰਿੰਕ ਵੀ ਉਦੋਂ ਜਿਸ ਦਿਨ ਕਦੇ ਘਰੇ ਕੋਈ ਪੀਜ਼ਾ ਵਗੈਰਾ ਬਣਨਾ ਹੋਵੇ ਤਾਂ, ਨਹੀਂ ਤਾਂ ਐਂ ਡੇਲੀ ਰੂਟੀਨ 'ਚ ਤਾਂ ਅਸੀਂ ਦੋ ਤਿੰਨ ਸਾਲਾਂ ਤੋਂ ਹੀ ਬੰਦ ਕਰੇ ਹੋਏ ਨੇ ਪੀਣੇ।
ਬਸ ਸਿੰਪਲ ਪਾਣੀ ਜਾਂ ਨਿੰਬੂ ਪਾਣੀ ਜਾਂ ਵੱਧ ਤੋਂ ਵੱਧ ਲਾਹੌਰੀ ਜ਼ੀਰਾ, that's all. Coke ਕਦੇ ਕਦੇ। ਔਰ ਮੈਨੂੰ ਲੱਗਦਾ ਬੰਦ ਵੀ ਕਰਨੇ ਚਾਹੀਦੇ। ਹੁਣ ਆਪਾਂ ਨੂੰ ਇੰਨੀ ਸਮਝ ਆ ਚੁੱਕੀ ਹੈ ਸੋਸ਼ਲ ਮੀਡੀਆ ਤੋਂ, ਆਪਾਂ ਸਾਰਾ ਦਿਨ ਆਪਾਂ ਨਿਗਾਹ ਲਾਉਂਦੇ ਹਾਂ ਸੋਸ਼ਲ ਮੀਡੀਆ 'ਤੇ ਬਹਿੰਦੇ, ਟਾਈਮ ਵੇਸਟ ਕਰਦੇ ਹਾਂ ਨਾ। ਇਕੱਲਾ ਸ਼ੂਗਰ ਹੁੰਦਾ ਡਰਿੰਕਸ ਵਿੱਚ, ਬੱਚਿਆਂ ਨੂੰ ਵੀ ਨਹੀਂ ਦੇਣੀ ਚਾਹੀਦੀ। ਘਰੇ ਵਿੱਚ ਘਰ ਵਿੱਚ ਤੁਸੀਂ ਨਿੰਬੂ ਪਾਣੀ ਬਣਾ ਕੇ ਦਿਓ, ਮੈਂਗੋ ਸ਼ੇਕ ਦੇ ਦਿਓ, ਬਨਾਨਾ ਸ਼ੇਕ ਦੇ ਦਿਓ। ਘਰ ਦੀਆਂ ਡਰਿੰਕਸ ਬਹੁਤ ਜ਼ਿਆਦਾ ਹੈਲਦੀ ਨੇ ਬਾਜ਼ਾਰ ਵਾਲੀਆਂ ਨਾਲੋਂ। ਬਾਜ਼ਾਰ 'ਚ ਆਪਾਂ ਪੈਸੇ ਵੀ ਲਾਉਂਦੇ ਹਾਂ ਅਤੇ ਉਹੋ ਜਿਹੀ ਚੀਜ਼ ਵੀ ਨਹੀਂ ਆਉਂਦੀ, ਅਤੇ ਆਪਣੀ ਸਿਹਤ ਵਿੱਚ ਆਪਾਂ ਗੰਦ ਮੰਦ ਸਿੱਟੀ ਜਾਂਦੇ ਹਾਂ ਨਾ। ਆਪਣੀ ਜਿਹੜੀ ਸਿਹਤ ਆ, ਇਹ ਸਭ ਤੋਂ ਮਹਿੰਗੀ ਗੱਡੀ ਆ, ਇੱਦੂ ਮਹਿੰਗੀ ਗੱਡੀ ਕੋਈ ਹੋ ਹੀ ਨਹੀਂ ਸਕਦੀ। ਇਹ ਗੱਡੀ ਦੀ ਰਿਪੇਅਰ ਆਪਾਂ ਪੈਸੇ ਦੇ ਕੇ ਤਾਂ ਕਰਾ ਲਾਂਗੇ, ਪਰ ਇਹ ਓਰੀਜਨਲ ਨਹੀਂ ਬਣ ਸਕਦੀ। ਓਰੀਜਨਲ ਸਿਰਫ ਇਹ ਤਾਂ ਆਪਾਂ ਰੱਖਣ ਦੀ ਕੋਸ਼ਿਸ਼ ਕਰ ਸਕਦੇ ਹਾਂ ਜੇ ਆਪਾਂ ਇਹਦੀ ਸੰਭਾਲ ਕਰੀਏ, ਕੇਅਰ ਕਰੀਏ, ਇਹਦੇ ਵਿੱਚ ਅੱਛੀ ਡਾਈਟ ਪਾਈਏ। ਜਿਵੇਂ ਆਪਾਂ ਆਪਣੀ ਗੱਡੀ ਵਿੱਚ ਕਹਿ ਦਿੰਦੇ ਆਪਾਂ ਅੱਛੇ ਪੰਪ 'ਤੇ ਰੁਕ ਕੇ ਇੱਕ ਅੱਛਾ ਫਿਊਲ ਪਵਾਉਣਾ, ਵੀ ਆਹ ਪੰਪ ਦਾ ਤੇਲ ਪੈਟਰੋਲ ਅੱਛਾ ਹੁੰਦਾ, ਇਹ ਪਵਾਉਣਾ ਹਨ। ਉਵੇਂ ਆਪਾਂ ਆਪਣੇ ਸਰੀਰ ਨੂੰ ਵੀ ਉਵੇਂ ਸਮਝੀਏ ਵੀ ਇਹ ਸਭ ਤੋਂ ਮਹਿੰਗੀ ਗੱਡੀ, ਇਹਦੇ ਵਿੱਚ ਆਪਾਂ ਅੱਛਾ ਅੱਛੀ ਡਾਈਟ ਪਾਉਣੀ ਹੈ। ਇਸ ਕਰਕੇ ਡਾਈਟ ਜ਼ਰੂਰ ਆਪਦੀ ਅੱਛੀ ਕਰੋ, ਚਾਹੇ ਕੋਈ ਭੈਣ ਪਤਲੀ ਆ, ਨਹੀਂ ਵੇਟ ਜ਼ਿਆਦਾ, ਉਹਨੂੰ ਮੈਂ ਕਹੂੰਗੀ ਅੱਛੀ ਡਾਈਟ ਰੱਖੋ, ਆਪਣੀ ਬੱਚਿਆਂ ਦੀ, ਪਰਿਵਾਰ ਦੀ ਡਾਈਟ ਅੱਛੀ ਰੱਖੋ। ਅਤੇ ਹੁਣ ਮੈਂ ਉਤਾਰ ਕੇ ਲੈ ਕੇ ਆਈ ਸੀ ਕੱਪੜੋਂ ਬਾਹਰ ਬਾਹਰੋਂ, ਪਰ ਮੇਰਾ ਟਾਈਮ ਨਹੀਂ ਸੀ, ਮੈਂ ਤਾਂ ਇੱਕ ਵਾਰ ਰੱਖ ਤੇ ਬੈੱਡ 'ਤੇ ਤੈਅ ਮੈਂ ਬਾਅਦ ਵਿੱਚ ਕਰੂੰਗੀ। ਅਤੇ ਇੱਧਰ ਮੈਂ ਬਣਾਈ ਸੀ ਆਪਣਾ ਬ੍ਰੇਕਫਾਸਟ। ਅੱਜ ਮੈਨੂੰ ਕੁਛ ਨਹੀਂ ਸੁੱਝ ਰਿਹਾ ਸੀ ਮੈਂ ਕੀ ਬਣਾਵਾਂ ਕੀ ਬਣਾਵਾਂ। ਔਨ the spot ਮੈਂ ਫਟਾਫਟ ਸਬਜ਼ੀਆਂ ਚੌਪ ਕਰੀਆਂ ਚੌਪਰ ਵਿੱਚ, ਦੋ ਐਗਸ ਪਾਏ ਉਹਦੇ ਵਿੱਚ ਅਤੇ ਆਮਲੇਟ ਬਣਾ ਲਿਆ ਐਂਡ ਨਾਲ ਇੱਕ ਬ੍ਰੈਡ ਦਾ ਸਲਾਈਸ ਲੈ ਲਿਆ, ਬਰਾਊਨ ਬ੍ਰੈਡ ਦਾ। ਅਤੇ ਐਗਸ, ਬ੍ਰੈਡ ਇਹ ਘਰ ਵਿੱਚ ਚੀਜ਼ਾਂ ਹਮੇਸ਼ਾ ਹੀ ਹੁੰਦੀਆਂ ਨੇ, ਬਸ ਇੱਕ ਮਾਇੰਡ ਵਿੱਚ ਆਪਾਂ ਨੂੰ ਪਤਾ ਹੋਣਾ ਚਾਹੀਦਾ, ਆਈਡੀਆਸ ਹੋਣੇ ਚਾਹੀਦੇ ਨੇ ਵੀ ਮੈਂ ਅੱਜ ਮੈਂ ਕੀ ਖਾਵਾਂ, ਹੈ ਨਾ। ਅਤੇ ਅੱਜ ਮੈਂ ਬਣਾ ਲਿਆ ਆਮਲੇਟ। ਵੈਸੇ ਬਹੁਤ ਮੈਂ ਘੱਟ ਲੈਂਦੀ ਹਾਂ, ਪਰ ਅੱਜ ਲੈ ਹੀ ਲਿਆ, ਕੋਈ ਆਪਸ਼ਨ ਨਹੀਂ ਸੀ ਮੈਨੂੰ ਮਿਲੀ। ਅਤੇ ਕਿਚਨ ਦਾ ਕੰਮ ਕਰਨ ਤੋਂ ਬਾਅਦ ਜਿਵੇਂ ਭਾਂਡੇ ਭੂੰਡੇ ਮਾਂਜੇ, ਅੱਜ ਮੈਂ ਕੁੱਕਰ ਬਹੁਤ ਅੱਛੀ ਤਰ੍ਹਾਂ ਕਲੀਨ ਕੀਤਾ ਪੀਤਾਂਬਰੀ ਪਾਊਡਰ ਨਾਲ। ਇਹ ਸਟੀਲ ਦੇ ਕੁੱਕਰ ਸੀ, ਸਟੀਲ ਦੇ ਕੁੱਕਵੇਅਰ ਸੀ। ਮੈਨੂੰ ਇਹ ਗੱਲ ਬੜੀ ਅੱਛੀ ਲੱਗਦੀ ਹੈ ਕਿ ਨਾ ਅੰਦਰੋਂ ਆਪਾਂ ਪੀਤਾਂਬਰੀ ਨਾਲ ਸਾਫ਼ ਕਰ ਦਿੰਦੇ ਹਾਂ। ਬਾਹਰੋਂ ਤਾਂ ਨਹੀਂ ਮੈਂ ਕਰਦੀ, ਬਾਹਰੋਂ ਸਟੀਲ ਪੋਲਿਸ਼ ਇਹਦੀ ਫਿਰ ਖਰਾਬ ਹੋ ਜੂ। ਇਹਦਾ ਬੇਸ 'ਤੇ ਨਾ ਨੀਚੇ ਇੱਕ ਰਿੰਗ ਬਣੀ ਹੋਈ ਆ, ਇਹਦੇ ਸਾਈਡਸ 'ਤੇ ਨਾ ਇੱਕ ਮੈਲ ਜੰਮ ਜਾਂਦੀ ਹੈ, ਬਰਾਊਨ ਜਿਹੀ ਲੇਅਰ ਜੰਮ ਜਾਂਦੀ ਹੈ ਕਾਫੀ ਟਾਈਮ ਤੋਂ, ਜੋ ਸਟੀਲ ਵੂਲ ਨਾਲ ਵੀ ਸਾਫ਼ ਨਹੀਂ ਹੁੰਦੀ। ਫਿਰ ਮੈਂ ਆਹ ਵਾਲੇ ਵਾਇਰ ਬਰਸ਼ਿਸ ਰੱਖੇ ਹੋਏ ਨੇ, ਇਹ ਵਾਇਰ ਬਰਸ਼ ਨਾਲ ਈਜ਼ੀਲੀ ਸਾਫ਼ ਹੋ ਜਾਂਦੇ। ਆਪਣੇ ਜਿਹੜੇ ਸਟੀਲ ਵੂਲ ਨਾਲ ਉਂਗਲਾਂ ਨਹੁੰ ਖਰਾਬ ਹੁੰਦੇ ਨੇ, ਫਿਰ ਇਹ ਬਰਸ਼ ਨਾਲ ਉਹ ਵੀ ਨਹੀਂ ਹੁੰਦੇ ਹੈਗੇ, ਬਹੁਤ ਵਧੀਆ cleaning ਹੋ ਜਾਂਦੀ ਆਹ ਵਾਲੇ ਬਰਸ਼ ਨਾਲ। ਇਹ ਮੇਰੇ ਹੁਣ ਘਸ ਗਏ, ਮੈਂ ਤਿੰਨ ਦਾ ਸੈੱਟ ਰੱਖਿਆ ਹੋਇਆ, ਨਵੇਂ ਲੈ ਕੇ ਆਉਂਗੀ, ਮੇਰੇ ਘਰ ਖਰਾਬ ਹੋਏ ਪਏ ਨੇ ਹੁਣ। ਸਫਾਈ ਬਹੁਤ ਵਧੀਆ ਹੁੰਦੀ। ਜਿਵੇਂ ਕੁੱਕਰ ਦਾ ਹੈਂਡਲ ਆ ਜਿੱਥੇ ਹੈਂਡਲ ਦੇ ਕੋਲ ਵੀ ਇੱਥੇ ਥੋੜ੍ਹੇ ਜਿਹੇ ਟਾਈਮ ਬਾਅਦ ਆਪਾਂ ਇੱਕ ਲੇਅਰ ਜਿਹੀ ਦਿਖਣ ਲੱਗ ਜਾਂਦੀ ਆਪਾਂ ਨੂੰ, ਫਿਰ ਇਸ ਤਰੀਕੇ ਨਾਲ ਬਰਸ਼ ਨਾਲ ਆਪਾਂ ਈਜ਼ੀਲੀ ਸਾਫ਼ ਕਰ ਸਕਦੇ ਹੁੰਦੇ, ਜਿੱਥੇ ਕਿਤੇ ਆਪਣਾ ਹੱਥ ਅੱਛੀ ਤਰ੍ਹਾਂ ਨਹੀਂ ਆਉਂਦਾ ਨਾ। ਬਹੁਤ ਘੱਟ ਮਿਹਨਤ ਨਾਲ ਅਤੇ ਘੱਟ ਟਾਈਮ ਨਾਲ ਸਫਾਈ ਹੋ ਜਾਂਦੀ ਹੈ। ਸੋ ਇਹੋ ਜਿਹੇ ਆਪਾਂ ਨੂੰ ਨਿੱਕੇ ਨਿੱਕੇ ਟੂਲਸ ਜ਼ਰੂਰ ਆਪਣੇ ਕੋਲ ਰੱਖਣੇ ਚਾਹੀਦੇ ਨੇ, ਆਪਣੇ ਹੱਥ ਵੀ ਖਰਾਬ ਹੋਣ ਤੋਂ ਬਚਦੇ ਨੇ ਫਿਰ ਆਹ ਚੀਜ਼ਾਂ ਨਾਲ। ਕੁੱਕਰ ਬਿਲਕੁਲ ਚਮਕ ਗਿਆ ਅੰਦਰੋਂ ਅੱਜ। ਅਤੇ ਉਸ ਤੋਂ ਬਾਅਦ ਫਿਰ ਮੈਂ ਪੀਸਣੀ ਸੀ ਮਿਸ਼ਰੀ ਵਾਲੀ ਚੀਨੀ, ਮਿਸ਼ਰੀ ਪੀਸਣੀ ਪੀਸਣੀ ਸੀ, ਉਹ ਪੀਸੀ। ਪਹਿਲਾਂ ਮੈਂ ਕੁੰਡੀ ਵਿੱਚ ਕਰਸ਼ ਕਰੀ, ਫਿਰ ਮੈਂ ਮਿਕਸਰ ਵਾਲੇ ਜਾਰ ਵਿੱਚ ਪਾ ਕੇ ਪੀਸੀ। ਅੱਜ ਬੋਟਲ ਮੇਰੀ ਖਾਲੀ ਹੋ ਗਈ, ਫਿਰ ਮੈਂ ਉਹ ਫਿਲ ਕਰਕੇ ਰੱਖੀ। ਇੱਦਾਂ ਨਿੱਕੇ ਨਿੱਕੇ ਕੰਮ ਕਿਚਨ 'ਚ ਕਿਚਨ 'ਚੋਂ ਨਿਕਲਣੇ ਨਹੀਂ ਦਿੰਦੇ ਹੈਗੇ।
ਟਾਈਮ ਹੋ ਰਿਹਾ ਹੁਣ ਸਵਾ ਦਸ ਦਾ। ਹੁਣ ਮੈਂ ਰੂਮ 'ਚ ਆਈ ਹਾਂ ਕਿਚਨ 'ਚੋਂ ਫ੍ਰੀ ਹੋ ਕੇ। ਬਹੁਤ ਟਾਈਮ ਲੱਗ ਜਾਂਦਾ ਕਿਚਨ ਵਿੱਚ। ਇੱਕ ਮੈਨੂੰ ਕੁੱਚਾ ਕਾਚੀ ਦੀ ਬਹੁਤ ਆਦਤ, ਮੈਂ ਕੁੱਚਾ ਕਾਚੀ ਲੱਗ ਜਾ ਕਰਨ, ਫਿਰ ਮੈਂ ਐਂ ਹੁੰਦਾ ਵੀ ਇਹ 'ਤੇ ਵੀ ਮਾੜਾ ਜਿਹਾ ਬੁਰਸ਼ ਮਾਰਦਾ, ਇਹ 'ਤੇ ਵੀ ਮਾਰਦਾ, ਇਹ 'ਤੇ ਵੀ ਮਾਰਦਾ, ਵੀ ਸਾਫ਼ ਕਰਦਾ ਨਾ, ਫਿਰ ਹਟਣਾ ਔਖਾ ਹੋ ਜਾਂਦਾ। ਬਸ ਰਿਹਾ ਨਹੀਂ ਜਾਂਦਾ ਕੁੱਚਾ ਕਾਚੀ ਕਰੇ ਬਿਨਾਂ, ਮਨ ਨੂੰ ਸਬਰ ਹੀ ਨਹੀਂ ਆਉਂਦਾ ਜੇ ਕੁਛ ਸਾਫ਼ ਨਾ ਕਰਾਂ, ਨਾ ਕਰ ਰਗੜਾ ਰਗੜੀ ਕਰਾਂ। ਤੇ ਉਸ ਕਰਕੇ ਥੋੜ੍ਹੀ ਭਾਂਡਿਆਂ ਦੀ ਡੀਪ cleaning ਲੱਗ ਗਈ ਕਰਨ ਅੱਜ ਕਿਚਨ ਵਿੱਚ ਟਾਈਮ ਲੱਗ ਗਿਆ। ਸਿੰਕਸ ਵਗੈਰਾ ਦਾ ਅੱਛੀ ਤਰ੍ਹਾਂ ਬਰੱਸ਼ ਨਾਲ cleaning ਕੀਤੀ ਨਹੀਂ, ਨੋਰਮਲ cleaning ਹੋਰ ਹੁੰਦੀ। ਕਦੇ ਕਦੇ ਮੈਂ ਡੀਪ cleaning ਕਰਨ ਲੱਗ ਜਾਂ, ਹੱਥ 'ਚ ਬਰੱਸ਼ ਆ ਜਾਏ, ਫਿਰ ਹੋਰ ਤਰ੍ਹਾਂ ਸਾਫ਼ ਹੋ ਜਾਂਦਾ। ਪਾਣੀ ਪੀਣੇ। ਇੱਧਰ ਬੈੱਡ 'ਤੇ ਪਏ ਨੇ ਕੱਪੜੇ। ਅੱਜ ਮੈਂ ਕੱਪੜੇ ਵੀ ਨਹੀਂ ਸੰਭਾਲੇ, ਬਸ ਜਿਵੇਂ ਲਾਹੀ ਗਈ ਬੈੱਡ 'ਤੇ ਰੱਖੀ ਗਈ। ਹੁਣ ਕੱਪੜੇ ਸੰਭਾਲਦੀ ਹਾਂ, ਉਸ ਤੋਂ ਬਾਅਦ ਫਿਰ ਨਹਾਉਣ ਜਾਊਂਗੀ, ਫਿਰ ਰੈਸਟ ਟਾਈਮ ਹੋਊਗਾ। ਹਜੇ ਦਵਿੰਦਰ ਨੇ ਖਾਣਾ ਨਹੀਂ ਖਾਧਾ, ਦਵਿੰਦਰ ਆਉਣਗੇ, ਉਹ ਰੋਟੀ ਖਾਣਗੇ, ਉਹਨਾਂ ਨੂੰ ਵੀ ਰੋਟੀ ਦੇਣੀ ਆ। ਹਜੇ ਉਹ ਖੇਤ ਹੀ ਨਹੀਂ, ਟਾਈਮ ਨਹੀਂ ਲੱਗਿਆ ਉਹਨਾਂ ਦਾ ਆਉਣ ਦਾ ਘਰੇ। ਰੋਟੀ ਬਣੀ ਵੀ ਮੈਂ ਬਣਾ ਕੇ ਰੱਖ ਦੇਣੀ ਇਕੱਠੀ, ਹਾਲੇ ਉਹਨਾਂ ਨੇ ਆ ਕੇ ਖਾਣਾ ਫੁਲਕਾ। ਕੱਪੜੇ ਸੰਭਾਲਦੀ ਹਾਂ ਪਹਿਲਾਂ ਤਾਂ, ਚੱਕਾਂ ਢੇਰ ਲੱਗਿਆ ਪਿਆ ਕੱਪੜਿਆਂ ਦਾ। ਅੱਜ ਟਾਈਮ ਨਹੀਂ ਲੱਗਾ ਮੇਰਾ, ਨਹੀਂ ਤਾਂ ਮੈਂ ਨਾਲ ਦੀ ਨਾਲ ਤੈਅ ਕਰ ਦਿੰਦੀ ਹੁੰਦੀ ਹਾਂ। ਟਾਈਮ ਹੋ ਰਿਹਾ ਸਵਾ ਇੱਕ ਦਾ ਅਤੇ ਹੁਣ ਹੋ ਗਿਆ ਮੇਰਾ ਲੰਚ ਟਾਈਮ। ਅੱਜ ਸਵੇਰੇ ਬਣਾਈ ਸਬਜ਼ੀ ਆਲੂ ਪਕੌੜਿਆਂ ਦੀ। ਉਹ ਤਾਂ ਮੇਰੀ ਕੋਸ਼ਿਸ਼ ਹੁੰਦੀ ਸਵੇਰੇ ਕੋਈ ਇਹੋ ਜਿਹੀ ਕੋਈ ਚਨੇ, ਰਾਜਮਾਂਹ, ਪ੍ਰੋਟੀਨ ਵਾਲੀ ਸਬਜ਼ੀ ਬਣਾਵਾਂ, ਪਰ ਰੋਜ਼ ਰੋਜ਼ ਪੋਸੀਬਲ ਨਹੀਂ ਹੁੰਦਾ, ਘਰ ਦੇ ਅੱਕ ਜਾਂਦੇ ਨੇ। ਥੋੜ੍ਹਾ ਜਿਹਾ ਬਦਲਾਅ ਵਾਸਤੇ ਫਿਰ ਅੱਜ ਬਣਾ ਲਏ ਆਲੂ ਪਕੌੜੇ ਅਤੇ ਨਾਲ ਹੈਗੀ ਦਹੀਂ। ਅੱਜ ਹਰੀ ਸਬਜ਼ੀ ਕੋਈ ਹੈ ਨਹੀਂ ਸੀ, ਖੀਰਾ ਵੀ ਇੱਕ ਪਿਆ ਸੀ ਪਰ ਉਹ ਮੈਨੂੰ ਪਸੰਦ ਨਹੀਂ ਸੀਗਾ, ਠੀਕ ਹੈ। ਇਸ ਕਰਕੇ ਜਿਸ ਦਿਨ ਲੱਗੇ ਮੇਰੇ ਪਸੰਦ ਦਾ ਖੀਰਾ ਹੈਗਾ ਫਰੈਸ਼ ਜਾਂ, ਉਸ ਦਿਨ ਮੈਂ ਲੈ ਲੈਂਦੀ ਹੁੰਦੀ ਹਾਂ। ਇਸ ਕਰਕੇ ਅੱਜ ਸੈਲਡ ਨਹੀਂ ਲਿਆ। ਤੁਸੀਂ weight loss ਕਰ ਰਹੇ ਹੋ ਤਾਂ ਪ੍ਰੋਪਰ ਸੈਲਡ ਲਿਆ ਕਰੋ, ਨਾਲ ਹਰੀ ਸਬਜ਼ੀ ਵੀ ਕੋਸ਼ਿਸ਼ ਕਰਿਆ ਕਰੋ ਨਾਲ ਲਿਆ ਕਰੋ ਅਤੇ ਦਾਲ ਸਬਜ਼ੀ ਪੂਰੀ ਪ੍ਰੋਟੀਨ ਵਾਲੀ ਹੋਵੇ, ਚਨੇ, ਰਾਜਮਾਂਹ, ਰੋਜ਼ ਕੁਛ ਨਾ ਕੁਛ ਇਹੋ ਜਿਹੀ ਸਬਜ਼ੀ ਹੋਵੇ ਹੋਵੇ ਤੁਹਾਡੀ ਪਲੇਟ ਵਿੱਚ। ਟਾਈਮ ਹੋ ਰਿਹਾ ਹੁਣ ਸਵਾ ਤਿੰਨ ਦਾ ਅਤੇ ਚਾਹ ਦਾ ਟਾਈਮ ਹੋ ਗਿਆ ਮੇਰਾ ਸਵਾ ਤਿੰਨ, ਸਾਢੇ ਤਿੰਨ ਵਜੇ, ਪਰ ਅੱਜ ਮੈਂ ਚਾਹ ਠਹਿਰ ਕੇ ਕਰਦੀ ਹਾਂ। ਕੱਪੜੇ ਪ੍ਰੈਸ ਕਰਤੇ, ਇਹਨਾਂ ਨੂੰ ਰੱਖਦੇ ਹਾਂ ਕਬੜ ਵਿੱਚ। ਬਾਹਰ ਬਾਲਟੀ ਵਿੱਚ ਭਿਉਂ ਕੇ ਆਈ ਸੀ ਮੈਂ ਡਸਟਿੰਗ ਵਾਲੇ ਕੱਪੜੇ, ਉਹਨਾਂ ਨੂੰ ਕੁੱਟ ਕੇ ਸੁੱਕਣੇ ਪਾ ਕੇ ਆਉਣੇ। ਉਸ ਤੋਂ ਬਾਅਦ ਆਰਾਮ ਨਾਲ ਬਹਿ ਕੇ ਚਾਹ ਪੀਊਂਗੀ। ਚਾਹ ਪੀ ਕੇ ਫਿਰ ਦੇਖਦੇ ਅੱਗੇ ਕੀ ਕੰਮ ਕਰਨਾ। ਸੋਚ ਰਹੀ ਹਾਂ ਕਰੋਕਰੀ ਵਾਲੇ ਯੂਨਿਟ ਦੀ ਸਫਾਈ ਸ਼ੁਰੂ ਕਰ ਲਾਂ, ਪਰ ਸਫਾਈ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਜਿਹੜਾ ਉਹਦਾ ਉੱਪਰ ਵਾਲਾ ਟੋਪ ਆ ਬਿਲਕੁਲ ਘੋੜੀ ਲਗਾ ਕੇ ਉੱਪਰੋਂ ਸਾਫ਼ ਕਰੂੰਗੀ, ਉੱਪਰੋਂ ਡਸਟ ਹਟਾਊਂਗੀ, ਹੈ ਨਾ, ਫਿਰ ਉਹਦੇ ਖਾਨੇ ਵਿੱਚੋਂ ਸਾਫ਼ ਕਰਨਾ ਸ਼ੁਰੂ ਕਰੂੰਗੀ। ਇੱਕ ਵਾਰ ਮੈਂ ਵਿੱਚੋਂ ਸ਼ੁਰੂ ਕਰ ਲਿਆ, ਫਿਰ ਉੱਪਰਲੀ ਡਸਟ ਕਿਤੇ ਨਾ ਕਿਤੇ ਥੱਲੇ ਆਊਗੀ। ਇਸ ਕਰਕੇ ਪਹਿਲਾਂ ਉੱਪਰਲੀ ਡਸਟ ਸਾਫ਼ ਕਰਨੀ ਜ਼ਰੂਰੀ ਹੈ। ਅਤੇ ਇੱਧਰ ਪਏ ਨੇ ਦਵਿੰਦਰ ਦੇ ਚਾਹ ਵਾਲੇ ਭਾਂਡੇ, ਚਾਹ ਰੋਟੀ ਖਾ ਕੇ ਗਏ ਨੇ। ਕਈ ਵਾਰ ਤਾਂ ਚੱਕ ਕੇ ਲੈ ਜਾਂਦੇ ਨੇ ਭਾਂਡੇ, ਅੱਜ ਇੱਥੇ ਪਏ ਰਹਿ ਗਏ। ਕਈ ਵਾਰ ਤਾਂ ਮੈਂ ਵੀ ਟੋਕਦਾ ਨਹੀਂ ਵੀ ਜਾਂਦੇ ਹੋ ਭਾਂਡੇ ਲੈ ਜਾਓ, ਇਹ ਵੀ ਚੱਕਦੀ ਹਾਂ। ਉਹ ਵੀ ਚਾਹ ਰੋਟੀ ਖਾ ਕੇ ਗਏ ਨੇ। ਅਤੇ ਕੱਪੜੇ ਸੰਭਾਲਦਾ, ਪਹਿਲਾਂ ਬੈੱਡਰੂਮ ਖਾਲੀ ਕਰਾਂ, ਫਿਰ ਕੱਪੜੇ ਡਸਟਿੰਗ ਵਾਲੇ ਕੁੱਟ ਕੇ ਸੁੱਕਣੇ ਪਾ ਕੇ ਆਉਣੀ ਆ ਬਾਹਰ। ਟਾਈਮ ਹੋ ਗਿਆ ਪੌਣੇ ਚਾਰ ਦਾ। ਮੈਂ ਚਾਹ ਮੈਂ ਆਪਣੀ ਪੀ ਲਈ ਅਤੇ ਮੈਂ ਨਾ ਮੀਸ਼ੋ ਤੋਂ ਕਈ ਪ੍ਰੋਡਕਟਸ ਕਿਚਨ ਦੇ ਲਾਈਕ ਫਰਿੱਜ ਦੇ ਆਰਗੇਨਾਈਜ਼ਰਸ ਮੈਂ ਸਿਲੈਕਟ ਕੀਤੇ ਨੇ ਫਰਿੱਜ ਦੇ ਆਰਗੇਨਾਈਜੇਸ਼ਨ ਲਈ। ਮੈਂ ਜਿਹੜੀ ਮੇਰੇ ਫਰਿੱਜ ਦੀ ਸੈਟਿੰਗ ਆ, ਮੈਂ ਮੈਂ ਉਹ ਤੋਂ ਫੁੱਲੀ ਸੈਟਿਸਫਾਈਡ ਨਹੀਂ ਹੈਗੀ। ਮੈਨੂੰ ਥੋੜ੍ਹੇ ਜਿਹਾ ਐਂ ਵੀ ਮੈਂ ਕੁਛ ਹੋਰ ਚੇਂਜਸ ਕਰਾਂ ਫਰਿੱਜ ਲਈ, ਕੁਛ ਆਰਗੇਨਾਈਜ਼ਰਸ ਪਰਚੇਸ ਕਰਾਂ, ਪਰ ਮੈਨੂੰ ਔਨਲਾਈਨ ਵਧੀਆ ਠੀਕ ਰੇਟ 'ਤੇ ਮਿਲ ਰਹੇ ਨੇ ਮੀਸ਼ੋ ਤੋਂ। ਜੇ ਮੈਂ ਬਾਜ਼ਾਰ ਜਾਊਂਗੀ, ਪਹਿਲੀ ਗੱਲ ਦਵਿੰਦਰ ਕੋਲ ਟਾਈਮ ਨਹੀਂ, ਫਿਰ ਮੈਂ ਉਹਨਾਂ ਨੂੰ ਫੋਟੋਆਂ ਦਿਖਾਊਂਗੀ ਵੀ ਮੈਨੂੰ ਇਹੀ ਚੀਜ਼ ਚਾਹੀਦੀ ਹੈ, ਮਿਲੂ ਨਾ ਮਿਲੂ, ਇੱਕ ਦੁਕਾਨ 'ਤੇ ਜਾਣਾ ਪਊ, ਦੋ 'ਤੇ ਜਾਣਾ ਪਊ ਨਾ। ਇਸ ਤੋਂ ਬੈਟਰ ਹੈ ਕਿ ਮੈਂ ਔਨਲਾਈਨ ਪਰਚੇਸ ਕਰ ਲਾਂ। ਜਿਹੜੀ ਜਿਹੜੀ ਚੀਜ਼ ਮੈਂ ਲੈਣੀ ਸੀ ਮੈਂ ਉਹ ਕਾਰਟ 'ਚ ਪਾ ਕੇ ਰੱਖ ਲਈ, ਪਰ ਮੈਂ ਹਾਲੇ ਮਾਈਂਡ ਫਾਈਨਲ ਨਹੀਂ ਕੀਤਾ। ਚੀਜ਼ ਮੈਨੂੰ ਚਾਹੀਦੀ ਆ, ਪਰ ਮੈਂ ਹਾਲੇ ਆਪਣਾ ਆਰਡਰ ਪਲੇਸ ਨਹੀਂ ਕੀਤਾ ਹੈਗਾ। ਤੁਹਾਨੂੰ ਦਿਖਾਉਂਦੀ ਮੈਂ ਕੀ ਚੀਜ਼ ਪਰਚੇਸ ਕਰਨ ਦੀ ਮੈਂ ਸੋਚ ਰਹੀ ਹਾਂ। ਜੇ ਤੁਹਾਨੂੰ ਦਿਖੂਗਾ ਇੱਥੋਂ, ਇੱਕ ਤਾਂ ਬਾਸਕਟਸ ਨੇ, ਪਤਾ ਨਹੀਂ ਇਹ 'ਚ ਦਿਖ ਰਿਹਾ ਪ੍ਰੋਪਰ ਕਿ ਨਹੀਂ। ਜਿਵੇਂ ਫਰਿੱਜ ਵਿੱਚ ਹੁੰਦਾ ਗਾ ਨਾ ਆਪਣਾ ਡੱਬੀ 'ਚ ਚਟਨੀ ਪਈ ਆ, ਕਿਸੇ ਕੌਲੀ 'ਚ ਸਬਜ਼ੀ ਪਈ ਆ, ਤੁਸੀਂ ਇੱਕ ਬਾਸ ਜੋ ਆਪਾਂ ਨੂੰ ਜੇ ਬਾਸਕਟ ਨਹੀਂ ਯੂਜ਼ ਕਰਦੇ, ਆਪਾਂ ਨੂੰ ਪਿੱਛੇ ਸ਼ੈਲਫ ਤੱਕ ਐਂ ਝੁੱਕ ਕੇ ਦੇਖਣਾ ਪੈਂਦਾ ਵੀ ਪਿੱਛੇ ਕੀ ਰਹਿ ਗਿਆ ਨਾ। ਬਾਸਕਟ ਵਿੱਚ ਤੁਸੀਂ ਨਿੱਕੇ ਨਿੱਕੇ ਕੌਲੇ ਜਾਂ ਡੱਬੀਆਂ ਰੱਖ ਲਓ, ਬਾਸਕਟ ਬਾਹਰ ਖਿੱਚ ਲਓ, ਡਰੋਰ ਵਾਂਗੂ 'ਚ ਦੇਖ ਲਓ ਕੀ ਪਿਆ। ਇਹ ਬਾਸਕਟਸ ਦਾ ਸੈੱਟ ਆ, ਫੋਰ ਬਾਸਕਟਸ ਦਾ। ਇੱਕ ਤਾਂ ਇਹ ਚੀਜ਼ ਮੰਗਵਾਉਣ ਦੀ ਸੋਚ ਰਹੀ ਹਾਂ ਮੈਂ, ਅਤੇ ਇੱਕ ਮੈਂ ਮੰਗਵਾਉਣ ਦੀ ਸੋਚ ਰਹੀ ਹਾਂ ਆਹ ਵਾਲੇ ਕੰਟੇਨਰਸ। ਇਹ ਫਰਿੱਜ ਦੇ ਡੋਰ 'ਚ ਵੀ ਰੱਖੇ ਜਾਂਦੇ ਨੇ ਅਤੇ ਸਬਜ਼ੀਆਂ ਦੇ ਡੱਬੇ ਵਿੱਚ ਵੀ ਰੱਖੇ ਜਾਂਦੇ ਨੇਗੇ। ਜਿਵੇਂ ਸਾਡਾ ਜਿਹੜਾ ਫ ਫਰਿੱਜ ਦਾ ਸਬਜ਼ੀ ਵਾਲਾ ਡੱਬਾ, ਉਹ ਬਹੁਤ ਵਧੀਆ ਸਪੇਸ਼ੀਅਸ, ਉਹਦੇ ਵਿੱਚ ਰੱਖ ਕੇ ਉਹਦੇ ਵਿੱਚ ਸਬਜ਼ੀਆਂ ਅਲੱਗ-ਅਲੱਗ ਸੌਟ ਆਊਟ ਕਰਕੇ ਤੁਸੀਂ ਰੱਖ ਦਿਓ, ਲਿਫਾਫਿਆਂ ਨਾਲ, ਚਾਹੇ ਲਿਫਾਫੇ ਸਮੇਤ ਹੀ ਰੱਖ ਦਿਓ, ਵਧੀਆ ਔਰਗਨਾਈਜ਼ਡ ਲੱਗੂਗਾ। ਇੱਕ ਮੈਂ ਆਹ ਸੋਚ ਰਹੀ ਹਾਂ, ਸਿਕਸ ਦਾ ਸੈੱਟ ਆ ਇਹ, ਸਿਕਸ ਕੰਟੇਨਰਸ ਦਾ। ਅਤੇ ਇੱਕ ਮੈਂ ਆਹ ਵਾਲਾ ਚੂਜ਼ ਕੀਤਾ ਕਬੜ ਵਾਸਤੇ, ਉੱਪਰ ਜਿਹੜੇ ਹੈਂਗਰ ਵਾਲੀ ਰੋਡ ਹੁੰਦੀ ਹੈ ਨਾ, ਉਹ 'ਤੇ ਲੱਗ ਜਾਂਦੇ ਨੇਗੇ। ਕਿ ਮੈਂ ਬੇਟੇ ਦੀ ਕਬੜ ਵਾਸਤੇ ਕੀਤਾ, ਉਹਦੇ ਕੋਲ ਥੋੜ੍ਹੇ ਕੱਪੜੇ ਨੇ, ਪਰ ਜਿਹੜਾ ਉਹਦਾ ਹੈਂਗਰ ਵਾਲਾ ਖਾਨਾ ਸਾਰਾ ਹੀ ਉਹਨੇ ਰੋਕ ਰੱਖਿਆ, ਕੱਪੜੇ ਥੋੜ੍ਹੇ ਨੇ, ਬਲਕਿ ਉਹਦੇ ਕੱਪੜੇ ਇੱਕ ਬੈਗ 'ਚ ਹੀ ਆ ਜਾਣਗੇ, ਇੱਕ ਔਰਗਨਾਈਜ਼ਰ 'ਚ ਆ ਜਾਣਗੇ। ਇੱਕ ਔਰਗਨਾਈਜ਼ਰ ਹੋਰ ਆ, ਮੈਂ ਦੋ ਦਾ ਸੈੱਟ ਲੈ ਰਹੀ ਹਾਂ। ਉਹ ਇੱਕ ਵਾਲਾ ਵੀ ਸਿੰਗਲ ਵੀ ਹੈਗਾ, ਪਰ ਮੈਂ ਦੋ ਦਾ ਚੂਜ਼ ਕੀਤਾ ਵੀ ਚਲੋ ਇੱਕ ਕਿਤੇ ਨਾ ਕਿਤੇ ਹੋਰ ਕੰਮ ਆ ਜਾਂਦਾ, ਗੈਸਟ ਰੂਮ ਵਾਲੀ ਜਿਹੜੀ ਉੱਧਰ ਕਬੜ ਆ ਉਹ 'ਚ ਲਗਾ ਦਾਂਗੇ। ਅਤੇ ਦੋ ਚੂਜ਼ ਕੀਤੇ ਨੇ ਮੈਂ, ਇਹ ਮੈਨੂੰ ਚੀਜ਼ ਠੀਕ ਲੱਗੀ। ਜਿਵੇਂ ਬੱਚਿਆਂ ਦੇ ਚਾਰ ਤਾਂ ਟੀ-ਸ਼ਰਟਸ ਪਜਾਮੇ ਹੁੰਦੇ ਨੇ ਵੀ ਉਹ ਰੱਖੇ ਜਾਣ, ਜੇ ਆਪਾਂ ਕਹੀਏ ਆਪਣੇ ਸੂਟ ਰੱਖੇ ਜਾਣ, ਉਹ ਵੀ ਰੱਖੇ ਜਾਣਗੇ, ਪਰ ਜੇ ਇਹਦੇ ਮੈਂ ਰਿਵਿਊ ਪੜ੍ਹੇ ਨੇ, ਰਿਵਿਊ 'ਚ ਆਏਂ ਆਇਆ ਵੀ ਸਪੇਸ ਘੱਟ ਆ, ਵੀ ਟੀ-ਸ਼ਰਟਸ ਲਈ ਠੀਕ ਆ, ਬੱਚਿਆਂ ਦੇ ਕੱਪੜਿਆਂ ਲਈ ਠੀਕ ਆ। ਅਤੇ ਬਾਕੀ ਯੂਜ਼ ਕਰਾਂ ਤਾਂ ਪਤਾ ਲੱਗੂ। ਇੱਕ ਮੈਂ ਇਹ ਆਰਡਰ ਆਰਡਰ ਪਲੇਸ ਨਹੀਂ ਕੀਤਾ, ਸਿਲੈਕਟ ਕੀਤਾ ਹੋਇਆ ਹੈਗਾ। ਇੱਕ ਮੈਂ ਟੇਬਲ ਰਨਰ ਚੂਜ਼ ਕੀਤਾ ਵਾਲਾ ਡਾਈਨਿੰਗ ਟੇਬਲ ਲਈ, ਬਲੂ ਕਲਰ। ਥੋੜ੍ਹਾ ਮੈਨੂੰ ਕਲਰਫੁੱਲ ਮੇਰੇ ਮਨ ਦਿਮਾਗ ਚੱਲ ਰਿਹਾ ਸੀ ਵੀ ਥੋੜ੍ਹਾ ਮੈਂ ਕਲਰ ਵਾਲਾ ਲਵਾਂ, ਕਲਰ ਵਾਲੀ ਵਾਈਬ ਆਵੇ, ਕਿਉਂਕਿ ਸਾਡਾ ਡਾਈਨਿੰਗ ਹਾਲ ਬੜਾ ਡੱਲ ਜਿਹਾ ਗਾ। ਸ਼ੀਸ਼ੇ ਸ਼ੀਸ਼ੇ ਵਾਲਾ ਟੇਬਲ ਉਹ ਵੀ ਟਰਾਂਸਪੇਰੈਂਟ ਆ, ਕੋਈ ਕਲਰ ਨਹੀਂ ਹੈ ਨਾ, ਵੀ ਥੋੜ੍ਹਾ ਕਲਰਫੁੱਲ ਜਿਹਾ ਮੈਂ ਲਵਾਂ, ਉੱਠ ਕੇ ਜਾਵੇ। ਇਹਦੇ ਰਿਵਿਊ ਅੱਛੇ ਨੇ, ਬਾਕੀ ਮੰਗਾਏ ਤੋਂ ਪਤਾ ਲੱਗੂਗਾ। ਇੱਕ ਮੈਂ ਆਹ ਚੂਜ਼ ਕੀਤਾ, ਇਹ ਸਿਲੀਕੋਨ 'ਤੇ ਹੌਟ ਉਹ ਨੇ ਹੌਟ ਪੋਟ ਮੈਟਸ, ਯਾਨੀ ਗਰਮ ਭਾਂਡੇ ਰੱਖਣ ਵਾਸਤੇ ਨੇ, ਸਿਲੀਕੋਨ ਦੇ ਨੇ। ਮੇਰੇ ਕੋਲ ਇਹ ਹੈਗੇ ਨੇ ਪਰ ਥੋੜ੍ਹੇ ਰਹਿ ਜਾਂਦੇ ਨੇ, ਕਈ ਵਾਰ ਲੱਗਦਾ ਹੋਰ ਹੋਣ। ਇਹ ਆਪਾਂ ਜੋ ਕੁਛ ਉੱਪਰ ਸਬਜ਼ੀ ਸੁਬਜ਼ੀ ਡੁੱਲ ਵੀ ਜਾਵੇ, ਫਟਾਫਟ ਇਹਨੂੰ ਟੂਟੀ ਥੱਲੇ ਵਾਸ਼ ਵੀ ਕਰ ਸਕਦੇ, ਆਏਂ ਨਹੀਂ ਵੀ ਕੋਈ ਦਾਗ ਪੈ ਜਾਊਗਾ, ਹੈ ਨਾ। ਵਾਸ਼ੇਬਲ ਨੇ ਇਹ, ਸਿਲੀਕੋਨ ਦੇ ਮੈਂ ਐਡ ਕਰੇ ਹੋਏ ਨੇ ਕਾਰਟ ਵਿੱਚ। ਸਿਕਸ ਦਾ ਸੈੱਟ ਆ ਇਹ।
ਇੱਦਾਂ ਕੁਛ ਚੀਜ਼ਾਂ ਮੈਂ ਸਿਲੈਕਟ ਕਰੀਆਂ ਹੋਈਆਂ ਨੇ, ਪਰ ਮੈਂ ਹਾਲੇ ਔਡਰ ਨਹੀਂ ਮੈਂ ਪਲੇਸ ਕੀਤਾ ਹੈਗਾ। ਸ਼ਾਮ ਤੱਕ, ਰਾਤ ਤੱਕ ਤਾਂ ਮੈਂ ਮਨ ਹੀ ਬਣਾਉਂਗੀ ਵੀ ਪੈਸੇ ਲਾਵਾਂ ਕਿ ਨਾ ਲਾਵਾਂ, ਹੈ ਨਾ। ਇਹ 'ਚ ਕੋਈ ਜ਼ਰੂਰੀ ਚੀਜ਼, ਇਹੋ ਜਿਹੀ ਚੀਜ਼ ਮੈਂ ਵੀ ਬੇਜ਼ਰੂਰੀ ਚੀਜ਼ ਜਿਹੜੀ ਮੈਂ ਬਿਨਾਂ ਮਤਲਬ ਤੋਂ ਖਰੀਦ ਰਹੀ ਉਹ ਇਹੀ ਤਾਂ ਨਹੀਂ ਹੈਗੀ। ਮੈਂ ਕੋਈ ਵੀ ਚੀਜ਼ ਲੈਣ ਤੋਂ ਪਹਿਲਾਂ, ਔਡਰ ਪਲੇਸ ਕਰਨ ਤੋਂ ਪਹਿਲਾਂ ਬਹੁਤ ਸੋਚਦੀ ਵੀ ਮੈਂ ਫਾਲਤੂ ਖਰਚ ਤਾਂ ਨਹੀਂ ਕਰ ਰਹੀ ਹੈਗੀ ਕਿਤੇ ਵੀ। ਚੀਜ਼ਾਂ ਚਾਹੀਦੀਆਂ ਨਾ। ਰਾਤ ਤੱਕ ਜਾਂ ਕੱਲ੍ਹ ਤੱਕ ਔਡਰ ਪਲੇਸ ਕਰੂੰਗੀ, ਔਡਰ ਨਹੀਂ ਪਲੇਸ ਕਰਿਆ ਹਾਲੇ, ਉਹ ਕਾਰਟ 'ਚ ਪਾ ਕੇ ਰੱਖੀਆਂ ਹੋਈਆਂ ਨੇ ਇਹ ਚੀਜ਼ਾਂ। ਚਲੋ ਜੀ, ਚੱਲੀਏ। ਕਰੋਕਰੀ ਵਾਲੀ ਯੂਨਿਟ ਦੇ ਉੱਪਰ ਨਾ ਇਸ ਤਰ੍ਹਾਂ ਕੁਛ ਡਸਟ ਸੀਗੀ, ਸੁੱਕੀ ਡਸਟ ਸੀ, ਬਹੁਤ ਜ਼ਿਆਦਾ ਨਹੀਂ ਸੀ, ਪਰ ਫਿਰ ਵੀ ਹੁਣ ਜਿਵੇਂ ਪੱਖੇ ਵਗੈਰਾ ਚੱਲਣ ਲੱਗ ਗਏ, ਮੈਨੂੰ ਐਂ ਸੀ ਡਸਟ ਨੀਚੇ ਆਊਗੀ, ਮੈਂ ਕਰੋਕਰੀ ਯੂਨਿਟ ਅੰਦਰੋਂ ਸਾਫ਼ ਕਰਨਾ ਵੀ ਚਲੋ ਇੱਕ ਵਾਰ ਉੱਪਰੋਂ ਵੀ ਮੈਂ ਸਾਫ਼ ਕਰਦਾ। ਅਤੇ ਗਰਮੀਆਂ ਵਿੱਚ ਤਾਂ ਇਹ ਦੋ ਵਾਰ ਕਰਨਾ ਪੈਂਦਾ। ਹੁਣ ਕਰੂੰਗੀ ਦੋ ਮਹੀਨੇ ਬਾਅਦ, ਤਿੰਨ ਮਹੀਨੇ ਬਾਅਦ ਫੇਰ ਕਰੂੰਗੀ, ਪਰ ਇੱਕ ਵਾਰ ਸਰਦੀ ਸ਼ੁਰੂ ਹੋਣ ਤੋਂ ਪਹਿਲਾਂ ਦੀਵਾਲੀ ਵੇਲੇ ਕਰਦੀ ਨਾ, ਫਿਰ ਸਰਦੀ ਸਾਰੀ ਈਜ਼ੀਲੀ ਲੰਘ ਜਾਂਦੀ ਹੈ। ਅਤੇ ਪਰ ਗਰਮੀ 'ਚ ਇਹ ਮੈਨੂੰ ਹੁਣ ਦੋ ਵਾਰ ਕਲੀਨ ਕਰਨਾ ਪਊਗਾ। ਅਤੇ ਮੈਂ ਲਗਾ ਲਈ ਸੀ ਘੋੜੀ 'ਤੇ, ਕਿਉਂਕਿ ਘੋੜੀ 'ਤੇ ਹੀ ਪੋਸੀਬਲ ਸੀਗਾ ਉੱਪਰ ਚੜ੍ਹ ਕੇ ਸਾਫ਼ ਕਰਨਾ। ਅਤੇ ਮੈਂ ਕਰੂੰਗੀ ਸਾਫ਼। ਇਹ ਮੈਂ ਖੁਦ ਹੀ ਕਰਦੀ ਹੁੰਦੀ ਹਾਂ, ਹੈਲਪਰ ਤੋਂ ਨਹੀਂ ਕਰਾਉਂਦੀ। ਫਿਰ ਉੱਪਰ ਨਾ ਵਾਇਰਸ ਨੇ, ਲਾਈਟਸ ਲੱਗੇ ਹੋਏ ਨੇ ਅੰਦਰ, ਉਹਦੇ ਕਰਕੇ ਫਿਰ ਉਹ ਡਰ ਜਾਂਦੀ ਹੈ, ਕਹੂਗੀ ਮੇਰੇ ਕਰੰਟ ਨਾ ਲੱਗੇ, ਮੇਰੇ ਕਰੰਟ ਨਾ ਲੱਗੇ। ਅਤੇ ਇਸ ਕਰਕੇ ਮੈਂ ਕਿਹਾ ਚਲੋ ਮੈਂ ਤਾਂ ਆਪ ਹੀ ਕਰ ਲੈਂਦੀ ਹਾਂ। ਬਹੁਤ ਜ਼ਿਆਦਾ ਕੋਈ ਮਿਹਨਤ ਨਹੀਂ ਲੱਗਦੀ, ਬਹੁਤ ਟਾਈਮ ਨਹੀਂ ਲੱਗਦਾ, ਥੋੜ੍ਹੀ ਸੁੱਕੀ ਡਸਟ ਹੁੰਦੀ ਹੈ, ਥੋੜ੍ਹੇ ਨਾਲ ਹੀ ਸਾਫ਼ ਹੋ ਜਾਂਦੀ, ਸਾਰੇ ਦਸ ਮਿੰਟ ਵੀ ਨਹੀਂ ਲੱਗਦੇ ਹੈਗੇ ਸਾਫ਼ ਕਰਨ 'ਤੇ। ਇਸ ਕਰਕੇ ਮੈਂ ਤਾਂ ਫਿਰ ਆਪ ਹੀ ਕਰ ਲੈਂਦੀ ਹੁੰਦੀ ਹਾਂ। ਅਤੇ ਬਸ ਗਿੱਲੇ ਕੱਪੜੇ ਨਾਲ ਉੱਪਰੋਂ ਅੱਛੀ ਤਰ੍ਹਾਂ ਕਰ ਦਿਓ ਸਾਫ਼, ਕਿਉਂਕਿ ਚਿਪ ਚਿਪਾਹਟ ਤਾਂ ਹੈ ਹੀ ਨਹੀਂ, ਕਿਚਨ 'ਚ ਹੁੰਦੀ ਹੈ ਚਿਪ ਚਿਪਾਹਟ, ਅਤੇ ਇੱਥੇ ਤਾਂ ਕੋਈ ਸਟੀਮ ਨਹੀਂ ਆਉਂਦੀ ਕਿਚਨ ਦੀ, ਕਾਫੀ ਦੂਰ ਆ ਕਿਚਨ ਤੋਂ ਤਾਂ ਯੂਨਿਟ ਇਹ। ਅਤੇ ਬਸ ਸੁੱਕਾ ਹੀ ਰੇਤਾ ਜਾਂ ਡਸਟ ਆ ਸੁੱਕੀ, ਅਤੇ ਗਿੱਲੇ ਕੱਪੜੇ ਨਾਲ ਈਜ਼ੀਲੀ ਸਾਫ਼ ਹੋ ਜੂਗੀ। ਇਹ ਸਾਫ਼ ਕਰਨ ਤੋਂ ਬਾਅਦ ਫਿਰ ਮੈਂ ਅੰਦਰੋਂ ਸਫਾਈ ਕਰਨ ਲੱਗੂੰਗੀ, ਨਹੀਂ ਤਾਂ ਫਿਰ ਓਨਾ ਟਾਈਮ ਅੰਦਰੋਂ ਨਹੀਂ ਮੈਂ ਸਫਾਈ ਕਰਨ ਲੱਗ ਸਕਦੀ ਸੀ। ਅਤੇ ਅੱਜ ਮੈਂ ਫਾਈਨਲੀ ਅੰਦਰੋਂ ਫਿਰ ਲੱਗ ਹੀ ਗਈ ਸਾਫ਼ ਕਰਨ। ਮੈਂ ਕਿਹਾ ਇੱਕ ਇੱਕ ਕਬਰਡ ਕਰਕੇ ਚੱਲ ਜਿੰਨਾ ਕੁ ਰੋਜ਼ ਹੋਇਆ ਕਰੂੰਗਾ, ਇੱਕ ਦਿਨ 'ਚ ਹੋਵੇ, ਇੱਕ ਦਿਨ ਤਾਂ ਖੈਰ ਪੋਸੀਬਲ ਨਹੀਂ ਕਰਨੀ, ਦੋ ਦਿਨ ਤਿੰਨ ਦਿਨ ਲੱਗ ਜਾਣਗੇ ਮੈਨੂੰ ਸਾਫ਼ ਕਰਦੇ ਨੂੰ। ਜਿੰਨਾ ਕੁ ਮੇਰਾ ਟਾਈਮ ਲੱਗਿਆ ਕਰੂਗਾ ਬਾਕੀ ਘਰ ਦੇ ਡੇਲੀ ਦੇ ਕੰਮ ਕਰਕੇ, ਉਨਾ ਕੁ ਮੈਂ ਫਰੀ ਟਾਈਮ 'ਚ ਮੈਂ ਕਰ ਲਿਆ ਕਰੂੰਗੀ ਸਾਫ਼। ਅਤੇ ਹਾਲੇ ਮੈਂ ਸਿਰਫ ਦੋ ਪਤਾ ਨਹੀਂ ਤਿੰਨ ਸ਼ੈਲਫਸ ਖਾਲੀ ਕੀਤੇ ਨੇ, ਸਾਰੀਆਂ ਇਕੱਠੀਆਂ ਵੀ ਨਹੀਂ ਕੀਤੀਆਂ, because table ਭਰ ਜਾਣਾ ਸੀਗਾ ਅਤੇ ਕਰੋਕਰੀ ਫਿਰ ਰੱਖਣ ਵੇਲੇ ਬੜੀ ਪ੍ਰੋਬਲਮ ਆਉਂਦੀ ਆ। ਕੱਢਣੀ ਤਾਂ ਬਹੁਤ ਸੌਖੀ ਆ ਬਾਹਰ, ਅਤੇ ਸ਼ੈਲਫਸ ਵੀ ਜਿਵੇਂ ਸ਼ੀਸ਼ੇ ਦੀਆਂ ਨੇ, ਸਾਫ਼ ਕਰਨੀਆਂ ਵੀ ਬਹੁਤ ਸੌਖੀਆਂ ਨੇਗੀਆਂ, ਪਰ ਜੋ ਕਰੋਕਰੀ ਵਾਪਸ ਟਿਕਾਉਣੀ ਔਖੀ ਆ ਸੈੱਟ ਕਰਕੇ, ਕਿਉਂਕਿ ਜੇ ਆਪਾਂ ਵਾਪਸ ਸੈੱਟ ਕਰਕੇ ਅੱਛੀ ਤਰ੍ਹਾਂ ਔਰਗਨਾਈਜ਼ਡ ਕਰਕੇ ਰੱਖਾਂਗੇ ਹੈ ਨਾ, ਫਿਰ ਦੇਖਣ 'ਚ ਵੀ ਬੁਰੀ ਲੱਗੂਗੀ। ਇਸ ਕਰਕੇ ਚੀਜ਼ ਇਸ ਤਰ੍ਹਾਂ ਰੱਖੀਏ ਕਿ ਦੇਖਣ 'ਚ ਵੀ ਸੋਹਣੀ ਲੱਗੇ। ਔਰ ਮੈਂ ਜਿਵੇਂ ਜਿਵੇਂ ਸਾਫ਼ ਕਰ ਰਹੀ ਸੀ, ਜਿਹੜੇ ਗਲਾਸ ਪਿੱਛੇ ਪਏ ਸੀ ਉਹ ਮੈਂ ਅੱਗੇ ਕਰਤੇ, ਜਿਹੜੇ ਅੱਗੇ ਪਏ ਸੀ ਉਹ ਮੈਂ ਪਿੱਛੇ ਕਰਤੇ। ਔਰ ਵੈਸੇ ਵੀ ਜਦੋਂ ਗੈਸਟ ਆਉਂਦੇ ਨੇ, ਮੈਂ ਗਲਾਸ ਯੂਜ਼ ਕਰਦੀ ਹਾਂ, ਜਦੋਂ ਵਾਸ਼ ਹੋ ਜਾਂਦੇ ਨੇ ਫਿਰ ਮੈਂ ਉਹ ਵਾਸ਼ ਕਰੇ ਹੋਏ ਗਲਾਸ ਪਿੱਛੇ ਰੱਖ ਦਿੰਦੀ ਹਾਂ, ਪਿੱਛੇ ਵਾਲੇ ਅਗਲੇ ਅੱਗੇ ਕਰ ਦਿੰਦੀ ਤਾਂ ਕਿ ਨੈਕਸਟ ਟਾਈਮ ਮੈਂ ਯੂਜ਼ ਕਰਾਂ, ਅਗਲੇ ਵਾਲੇ ਯੂਜ਼ ਕਰਾਂ ਅਤੇ ਵਾਸ਼ ਹੋ ਜਾਣ। ਇਸ ਤਰ੍ਹਾਂ ਆਪਣੇ ਕਰੋਕਰੀ ਦੀ ਰੋਟੇਸ਼ਨ ਹੁੰਦੀ ਰਹਿੰਦੀ ਹੈ, ਫਿਰ ਆਪਾਂ ਨੂੰ ਅਲੱਗ ਤੋਂ ਕਰੋਕਰੀ ਸਾਰੀ ਵਾਸ਼ ਨਹੀਂ ਕਰਨੀ ਪੈਂਦੀ ਕੱਢ ਕੇ। ਅਤੇ <clears throat> ਜਿਵੇਂ ਜਿਵੇਂ ਯੂਜ਼ ਕਰੀ ਜਾਂਦੇ ਵਾਸ਼ ਹੋਈ ਜਾਂਦੀ ਵਾਰੀ ਵਾਰੀ, ਸਾਰੇ ਯੂਜ਼ ਵੀ ਮੈਂ ਵਾਰੀ ਵਾਰੀ ਕਰਦੀ, ਕੋਸ਼ਿਸ਼ ਹੁੰਦੀ ਕਿ ਇਸ ਵਾਰ ਮੈਂ ਜਿਹੜੇ ਗਲਾਸ ਯੂਜ਼ ਕੀਤੇ ਨੇ ਨੈਕਸਟ ਟਾਈਮ ਮੈਂ ਹੋਰ ਕਰਾਂ ਨਾ, ਇਸ ਟਾਈਮ ਮੈਂ ਜਿਹੜੇ ਕੱਪ ਚਾਹ ਕੌਫੀ ਲਈ ਯੂਜ਼ ਕੀਤੇ ਨੈਕਸਟ ਟਾਈਮ ਮੈਂ ਹੋਰ ਕਰ ਲਾਂ, ਵੀ ਸਾਰੀ ਕਰੋਕਰੀ ਯੂਜ਼ ਹੋ ਜੇ, ਵਾਸ਼ ਹੋਈ ਚੱਲੇ, ਸਪੈਸ਼ਲ ਆਪਾਂ ਨੂੰ ਇੱਕ ਦਿਨ ਵਾਸ਼ ਨਾ ਕਰਨੀ ਪਵੇ।
ਬਸ ਇਹੀ ਕੋਸ਼ਿਸ਼ ਹੁੰਦੀ, ਇਹੀ ਨਿੱਕੀ ਨਿੱਕੀ ਚੀਜ਼ਾਂ ਹੁੰਦੀਆਂ ਨੇਗੀਆਂ। ਨਹੀਂ ਫਿਰ ਸਾਰੇ ਇੱਕ ਦਿਨ ਕੱਢ ਕੇ ਵਾਸ਼ ਕਰੋ, ਬਹੁਤ ਜ਼ਿਆਦਾ ਔਖੀ ਹੈ ਵਾਸ਼ ਕਰਨੀ। ਬਾਕੀ ਇਹ ਹੁੰਦਾ ਟੁੱਟਣ ਵਾਲੀ ਚੀਜ਼ ਬਹੁਤ ਧਿਆਨ ਨਾਲ, ਕੇਅਰ ਨਾਲ ਸੰਭਾਲਣੀ, ਵਾਸ਼ ਕਰਨੀ, ਵਾਪਸ ਟਿਕਾਉਣੀ ਬਹੁਤ ਜ਼ਿਆਦਾ ਔਖੀ ਲੱਗਦੀ ਹੈ। ਟਾਈਮ ਬਹੁਤ ਜ਼ਿਆਦਾ ਲੱਗਦਾ ਕਿਉਂਕਿ ਬਹੁਤ ਧਿਆਨ ਨਾਲ ਆਪਾਂ ਇੱਕ ਚੀਜ਼ ਚੱਕ ਕੇ ਰੱਖਦੇ ਹਾਂ। ਸੋ ਇਹ ਸੀ ਜੀ ਮੇਰੀ ਅੱਜ ਵਾਲੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜਿਹਨੇ ਨਹੀਂ ਕੀਤਾ ਹਜੇ ਤੱਕ। ਆਉਣ ਵਾਲੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਨੂੰ ਟਾਈਮ 'ਤੇ ਮਿਲਦਾ ਰਹੇ। ਤੇ ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਤੇ ਆਹ ਵਾਲੀ ਕੈਬਨਿਟ ਯੂਨਿਟ ਮੇਰਾ ਇੱਕ ਹੋ ਗਿਆ ਸਾਫ਼, ਅੱਜ ਇੱਕ ਹੀ ਹੋਈ ਕਿਉਂਕਿ ਸ਼ਾਮ ਹੋ ਗਈ ਸੀ ਮੈਨੂੰ ਇਸ ਟਾਈਮ। ਤੇ ਫਿਰ ਬਾਕੀ ਮੈਂ ਚਲੋ ਇੱਕ ਵਾਰ ਸ਼ੁਰੂ ਹੋ ਗਿਆ ਕੰਮ, ਤੇ ਬਾਕੀ ਜਦੋਂ ਕੰਮ ਸ਼ੁਰੂ ਹੋ ਜਾਏ ਫਿਰ ਆਪਾਂ ਨੂੰ ਪਤਾ ਹੁੰਦਾ ਕਿ ਆਪਣਾ ਕੰਮ ਵਿਚਾਲੇ ਪਿਆ, ਆਪਾਂ ਕਰੀ ਜਾਂਦੇ ਹਾਂ। ਤਾਂ ਅੱਜ ਕੰਮ ਮੈਂ ਫਾਈਨਲੀ ਸ਼ੁਰੂ ਕਰ ਲਿਆ।